ਖਬਰ ਜੁੜੀ ਆ ਜਥੇਦਾਰਾਂ ਦੇ ਨਾਲ, ਸਿੰਘ ਸਾਹਿਬਾਂ ਦੇ ਨਾਲ, ਕਿ ਤੁਹਾਨੂੰ ਸਾਰਿਆਂ ਨੂੰ ਪਤਾ ਗਾ ਕਿ 2 ਦਸੰਬਰ ਨੂੰ ਜੋ ਸ੍ਰੀ ਅਕਾਲ ਤਖਤ ਸਾਹਿਬ ਤੇ ਸੁਖਬੀਰ ਬਾਦਲ ਨੂੰ ਸਜ਼ਾ ਸੁਣਾਈ ਆ, ਉਸ ਤੋਂ ਬਾਅਦ ਜਿਹੜਾ ਫਖਰੇ ਕੌਮ ਅਵਾਰਡ ਆ ਜਿਹੜਾ ਪ੍ਰਕਾਸ਼ ਸਿੰਘ ਬਾਦਲ ਨੂੰ ਜਿਹੜਾ ਇਸ ਦੀ ਜੁੰਡਲੀ ਨੇ ਦਿੱਤਾ ਸੀ, ਬਾਦਲ ਕਹਿੰਦੇ ਜੁੰਡਲੀ ਨੇ, ਉਹ ਜਿਹੜਾ ਵਾਪਸ ਲਿਆ ਗਿਆ ਜਥੇਦਾਰਾਂ ਵੱਲੋਂ। ਗੁੱਸਾ ਸਾਰਾ ਉਹ ਰੜਕ ਰਿਹਾ ਸੀ ਕਿ ਸਾਥੋਂ ਜਿਹੜਾ ਸੁਖਬੀਰ ਬਾਦਲ ਦੇ ਪਿਓ ਤੋਂ, ਪਿਓ ਦਾ ਜਿਹੜਾ ਅਵਾਰਡ ਆ ਕਿ ਉਹ ਕਿਉਂ ਵਾਪਸ ਲੈ ਲਿਆ ਕਿ ਮਰੇ ਹੋਏ ਦਾ। ਤੇ ਦੂਸਰਾ ਜਥੇਦਾਰਾਂ ਨੂੰ ਕਿਵੇਂ ਜਲੀਲ ਕਰਕੇ ਕੱਢਿਆ ਵਿਰਸਾ ਸਿੰਘ ਵਲਟੋਹੇ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਨੂੰ, ਫਿਰ ਰਘਬੀਰ ਸਿੰਘ ਤੇ ਗਾਈ ਡਿੱਗ ਪਈ ਤੇ ਉਹਨਾਂ ਨੂੰ ਜਿਹੜਾ ਲਾਂਭੇ ਕੀਤਾ ਗਾ, ਜਲੀਲ ਕਰਕੇ ਜਿਹੜਾ ਅਕਾਲ ਤਖਤ ਦੇ ਜਥੇਦਾਰਾਂ ਨੂੰ ਕੱਢਿਆ ਗਿਆ। ਤੇ ਅੱਜ ਮੈਂ ਤੁਹਾਨੂੰ ਦੱਸ ਦਿੰਨਾ ਗਾ ਜਿਹੜਾ ਉਹ ਸਾਰਾ ਕੁਝ ਚੱਲ ਰਿਹਾ ਗਾ, ਨਿਹੰਗ ਸਿੰਘ ਜਥੇਬੰਦੀ ਇੱਕ ਪਾਸੇ ਆ ਤੇ ਦੂਸਰੇ ਪਾਸੇ ਬਾਦਲ ਕਾ ਲਾਣਾ ਗਾ ਤੇ ਸ਼੍ਰੋਮਣੀ ਕਮੇਟੀ ਬਾਦਲ ਕੀ ਆ। ਹੁਣ ਕਿਹਾ ਜਾ ਰਿਹਾ ਕਿ ਜਿਹੜੇ ਨਵੇਂ ਜਥੇਦਾਰ ਨੇ ਉਹ ਪੰਥ ਨੂੰ ਪ੍ਰਵਾਨ ਨਹੀਂ, ਇਹ ਰੌਲਾ ਚੱਲ ਰਿਹਾ ਗਾ। ਪਰ ਇਹਦੇ ਵਿੱਚ ਹੋਰ ਤੁਹਾਨੂੰ ਇੱਕ ਵੱਡੀ ਖਬਰ ਸੁਣਾਉਂਦੇ ਆ। ਇੱਕ ਕਹਾਵਤ ਆ, ਕਹਿੰਦੇ ਸੱਜ ਤਾਂ ਬੋਲੇ ਸਾਣਨੀ ਕੀ ਬੋਲੇ। ਵਿਰਸਾ ਸਿੰਘ ਵਲਟੋਹੇ ਦੇ ਹੱਥ ਡੋਰ ਦੇ ਦਿੱਤੀ ਅਕਾਲੀ ਦਲ ਨੇ। ਕਹਿੰਦੇ ਲੈ ਵੀ ਹੁਣ ਵਿਰਸਾ ਸਿੰਘ ਵਲਟੋਹੇ ਨੇ, ਸੌਰੀ ਮਾਫ ਕਰਨਾ, ਅਕਾਲੀ ਦਲ ਨੇ ਸੁੱਚਾ ਸਿੰਘ ਲੰਗਾਹ ਦੇ ਹੱਥ ਡੋਰ ਦੇ ਦਿੱਤੀ। ਲੈ ਵੀ ਲੰਗਾਹ ਸਾਹਿਬ, ਕਰ ਲਾ ਮਨ ਆਈਆਂ, ਕੱਢ ਲਾ ਜਿਹੜਾ ਆਪਣਾ ਜੋ ਤੂੰ ਗੁਬਾਰ ਕੱਢਣਾ ਗਾ ਜੇ ਤੇਰੇ ਢਿੱਡ ਦੇ ਵਿੱਚ ਪਿਆ ਸੀ। ਤੇ ਅੱਜ ਚੀਕ ਚੀਕ ਕੇ ਕਹਿ ਰਿਹਾ ਕਿ ਨਹਿਰੂ ਮਹੰਤਾਂ ਨੇ ਫੈਸਲਾ ਕੀਤਾ ਸੁਖਬੀਰ ਬਾਦਲ ਵਾਲਾ ਤੇ ਜਿਹੜਾ ਪ੍ਰਕਾਸ਼ ਸਿੰਘ ਬਾਦਲ ਤੋਂ ਅਵਾਰਡ ਲੈਤਾ, ਅੱਜ ਉਹਨਾਂ ਨੂੰ ਨਹਿਰੂ ਮਹੰਤ ਦੱਸਦਾ ਗਾ। ਤੇ ਆਪਦੀਆਂ ਕਰਤੂਤਾਂ ਸੁੱਚਾ ਸਿੰਘ ਲੰਗਾਹ, ਤੇਰੀਆਂ ਕਰਤੂਤਾਂ, ਪੱਗ ਕਿੱਥੇ ਪਈ ਆ, ਤੁਸੀਂ ਕਿੱਥੇ ਪਏ ਹੋ ਬੈੱਡ ਉੱਤੇ। ਉਹ ਵੀਡੀਓ ਅੱਜ ਵੀ ਲੋਕ ਸਾਂਭੀ ਬੈਠੇ ਨੇ, ਅੱਜ ਵੀ ਉਹ ਫੋਟੋਆਂ ਮੌਜੂਦ ਨੇ।
ਉਹ ਮਾੜੀ ਮੋਟੀ ਅਕਲ ਨੂੰ ਹੱਥ ਮਾਰ, ਜਿਵੇਂ ਅੱਜ ਤੂੰ ਕਿਵੇਂ ਅੱਡ ਕਹਿ ਰਿਹਾਗਾ, ਏਜੰਸੀਆਂ ਕਰ ਰਹੀਆਂ ਜੀ ਸਾਰਾ ਕੁਝ, ਬੀਜੇਪੀ ਕਰ ਰਹੀ ਆ। ਏਜੰਸੀਆਂ ਕਹਿੰਦਾ ਬੀਜੇਪੀ ਤੇ ਇਹਨੂੰ ਬਿਕਰਮਜੀਤ ਸਿੰਘ ਮਜੀਠੀਆ ਨੂੰ ਲੈ ਗਈ ਜੀ, ਬੀਜੇਪੀ ਫਲਾਨੇ ਨੂੰ ਲੈ ਗਈ, ਏਜੰਸੀਆਂ ਧਮਕੇ ਨੂੰ ਲੈ ਗਈਆਂ, ਏਜੰਸੀਆਂ ਉਹ ਕਰਨਾ ਚਾਹੁੰਦੀਆਂ ਨੇ, ਸੁਖਬੀਰ ਬਾਦਲ ਨੂੰ ਮਰਵਾਉਣਾ ਚਾਹੁੰਦੀਆਂ ਨੇ, ਏਜੰਸੀਆਂ ਕਹਿੰਦਾ ਮਜੀਠੀਏ ਨੂੰ ਮਰਵਾਉਣਾ ਚਾਹੁੰਦੀਆਂ ਨੇ। ਪਰ ਕਹਿੰਦਾ ਇਹ ਅਕਾਲੀ ਦਲ ਕਦੇ ਨਹੀਂ ਮਰ ਸਕਦਾ, ਕਹਿੰਦਾ ਅਸੀਂ ਮਰ ਸਕਦੇ ਹਾਂ। ਤੁਸੀਂ ਨਹੀਂ ਮਰਦੇ, ਤੁਸੀਂ ਤਾਂ ਇੱਕ ਉਹ ਅੱਗ ਲੱਗੇ ਹੋਏ ਹੋ ਸਿੱਖ ਕੌਮ ਨੂੰ, ਜਿਹੜੇ ਕਿ ਸਿੱਖ ਕੌਮ ਦਾ ਬੇੜਾ ਗਰਕ ਤੁਸੀਂ ਕਰ ਦਿੱਤਾ ਇਹੋ ਜਿਹੇ ਮਸੰਦਾਂ ਨੇ। ਤੁਹਾਡੀਆਂ ਇਹੋ ਜਿਹੀਆਂ ਵੀਡੀਓ ਆ ਗਈਆਂ, ਤੁਹਾਡੇ ਮੁੰਡੇ ਦੀ ਆ ਗਈਆਂ, ਤੇਰੀਆਂ ਆ ਗਈਆਂ। ਉਹ ਮਾੜਾ ਮੋਟਾ ਸ਼ਰਮ ਕਰ, ਸ਼ਰਮ ਨੂੰ ਹੱਥ ਮਾਰ। ਜੋ ਕੌਮ ਦਾ ਹਾਲ ਤੁਸੀਂ ਕੀਤਾ ਰੱਜ ਕੇ ਸਿੱਖ ਕੌਮ ਨੂੰ, ਜੋ ਕੁਛ ਸਿੱਖ ਕੌਮ ਨੂੰ ਬਰਬਾਦ ਕਰਨ ਦੇ ਪਿੱਛੇ ਜਿੰਨਾ ਬਾਦਲ ਕਿਆਂ ਦਾ ਹੱਥ ਆ, ਕਿਸੇ ਦਾ ਹੱਥ ਨਹੀਂ। ਆਪ ਨੂੰ ਪਤਾ ਕਿ ਦੁਸ਼ਮਣ ਨੇ ਦੂਜੇ ਨੇ 84 ਦੇ ਵਿੱਚ ਕੀਤਾ ਤੇ 84 ਦੇ ਵਿੱਚ ਲਿਖ ਲਿਖ ਚਿੱਠੀਆਂ ਕਿਹਨੇ ਪਾਈਆਂ? ਅੱਜ ਤੂੰ ਮਨਮੋਹਨ ਸਿੰਘ ਤੁੜ ਦੀ ਗੱਲ ਕਰਦਾ ਸੀ ਜਥੇਦਾਰ ਦੀ, ਤੇ ਬਰਫ਼ ਤੇ ਨੰਗਿਆਂ ਕਰਕੇ ਤੇ ਕਿਹਨੇ ਸ਼ਹੀਦ ਕੀਤਾ? ਕਿਹਨੇ ਸ਼ਹੀਦ ਕੀਤਾ ਬਰਫ਼ ਤੇ ਨੰਗਿਆਂ ਪਾ ਕੇ? ਤੇ ਤੁਸੀਂ ਜਿੰਨਾ ਘਾਣ ਕੀਤਾ ਸਿੱਖ ਕੌਮ ਦਾ, ਇਸ ਤੋਂ ਵੱਧ ਅਬਦਾਲੀ ਕੀ, ਅਬਦਾਲੀ ਵੀ ਨਹੀਂ ਕਰ ਸਕਿਆ। ਪਿੱਠ ਦੇ ਵਿੱਚ ਛੁਰਾ ਤੁਸੀਂ ਮਾਰਨੋਂ ਅਜੇ ਵੀ ਨਹੀਂ ਜਿਹੜਾ ਹਟਦੇ। ਅੱਜ ਬੜੀਆਂ ਬਾਹਾਂ ਖਿਲਾਰ ਖਿਲਾਰ ਮੀਡੀਆ ਤੇ ਤੂੰ ਚੈਨਲਾਂ ਤੇ ਪੌਡਕਾਸਟ ਕਰ ਰਿਹਾਗਾ, ਇੰਟਰਵਿਊਆਂ ਦੇ ਰਿਹਾਗਾ ਕਿ ਆਪਣੇ ਆਪ ਨੂੰ ਬੜਾ ਸੁਚੱਜਾ ਬਣਦਾਗਾ ਤੇ ਬੜਾ ਤੂੰ ਇੱਕ ਇਹ ਕਹਿਣਾ ਕਿ ਚਿੱਟੀ ਚਾਦਰ ਬਣਦਾਗਾ, ਪਰ ਤੇਰੀਆਂ ਕਰਤੂਤਾਂ ਲੋਕਾਂ ਦੇ ਕੋਲੇ ਪਈਆਂ ਨੇ ਅਜੇ। ਤੂੰ ਬੋਲਣ ਵਾਲਾ ਹੈ ਨਹੀਂ ਅਜੇ। ਮਾੜੀ ਮੋਟੀ ਸ਼ਰਮ ਕਰ। ਤੁਸੀਂ ਕਿਉਂ ਬੇੜਾ ਗਰਕ ਕਰਨ ਤੇ ਲੱਗੇ ਹੋ? ਜਦੋਂ ਸੁਖਬੀਰ ਬਾਦਲ ਨੇ ਸਾਰਾ ਕੁਝ ਮੰਨਿਆਗਾ ਕਿ ਆਹ ਵੀ ਕੀਤਾ, ਆਹ ਵੀ ਕੀਤਾ, ਆਹ ਵੀ ਕੀਤਾ, ਤੇ ਅੱਜ ਤੁਸੀਂ ਉਹਨੂੰ ਮੁਕਰਾਉਣ ਦੇ ਪਿੱਛੇ ਆਖੇ ਜੇ ਉਹ ਮਰ ਜੇ, ਉਹ ਘਰੇ ਬੈਠਾਗਾ। ਜਿਹਨੇ ਗਲਤੀਆਂ ਕੀਤੀਆਂ ਉਹ ਤੇ ਤਾਂ ਸਵਾਲ ਉੱਠਣਗੇ, ਜਿਹਨੇ ਪੰਥ ਦੇ ਵਿੱਚ ਬਖੇੜਾ ਪਾਇਆ ਉਹਦੇ ਤੇ ਸਵਾਲ ਉੱਠਣਗੇ, ਚਾਹੇ ਉਹ ਘਰੇ ਬੈਠਾ, ਚਾਹੇ ਉਹ ਵਿਦੇਸ਼ ਦੇ ਵਿੱਚ ਬੈਠਾਗਾ। ਕਿਉਂ ਘਰੇ ਬੈਠਾਗਾ? ਉਹ ਆਪਣੀਆਂ ਕਰਤੂਤਾਂ ਕਰਕੇ ਬੈਠਾਗਾ, ਉਹ ਤੁਹਾਡੇ ਵਰਗੇ ਦੀਆਂ ਕਰਤੂਤਾਂ ਕਰਕੇ ਬੈਠਾਗਾ। ਤੁਸੀਂ ਗੰਦ ਪਾਇਆ ਹੋਇਆਗਾ ਕਿ ਤੁਹਾਨੂੰ ਐਂ ਆ ਕਿ ਸਾਥੋਂ ਲੋਕ ਡਰਦੇ ਨੇ ਵੀ ਤੁਹਾਨੂੰ ਉੱਚਾ ਬੋਲਣਾ ਆਉਂਦਾ ਤੇ ਹੋਰ ਕਿਸੇ ਨੂੰ ਬੋਲਣਾ ਨਹੀਂ ਆਉਂਦਾ। ਬੜਾ ਅੱਜ ਲੋਕਾਂ ਨੇ ਤੇਰੇ ਉੱਤੇ ਬੜੇ ਗਾਣੇ ਵੀ ਲਾਏ ਹੋਏ ਨੇ, ਦੇਖੀਂ ਕਿਤੇ ਦੱਬਦੇ ਵੀ ਨਾ। ਸੁੱਚਾ ਵੇ ਘੋੜਾ ਵੇ ਬੰਦੂਕ ਦਾ, ਅੱਜ ਲੋਕਾਂ ਨੇ ਇਹ ਗਾਣੇ ਲਾਏ ਹੋਏ ਨੇ, ਤੇਰੀ ਫੋਟੋ ਲਾ ਲਾ। ਅੱਜ ਤੂੰ ਮਰਦਾਂਗਾ, ਅੱਜ ਤੂੰ ਕਹਿਣਾਗਾ ਕਿ ਫਲਾਨਾ ਮਾੜਾ ਜੀ, ਧਮਕਾ ਏਜੰਸੀਆਂ ਦਾ ਧੱਕੇ ਚੜ੍ਹ ਗਿਆ, ਫਲਾਨਾ ਏਜੰਸੀਆਂ ਦਾ। ਜਿਹੜਾ ਬੰਦਾ ਆਉਂਦਾ, ਤੁਸੀਂ ਨਰੈਣੂ ਮਹੰਤ ਕਿਹਾ ਜਥੇਦਾਰਾਂ ਨੂੰ, ਮਾੜੀ ਮੋਟੀ ਸ਼ਰਮ ਮੰਨ ਤੇ ਉਹਨਾਂ ਦੇ ਪੈਰ ਦੀ ਜੁੱਤੀ ਬਰੋਬਰ ਨਹੀਂ, ਸਤਿਕਾਰਯੋਗ ਨੇ ਜਥੇਦਾਰ ਸਾਰੇ ਸਾਨੂੰ। ਪਰ ਤੂੰ ਜਿਹੜੀ ਕੜ੍ਹੀ ਘੋਲੀ ਆ, ਜੋ ਗੰਦ ਪਾਇਆ, ਉਹ ਸਭ ਦੇ ਸਾਹਮਣੇ ਆ। ਤੇ ਅਗਲੀ ਵੀਡੀਓ ਜਲਦੀ ਬਣਾਉਣੇ ਆ ਇਸੇ ਤੇ, ਸੁੱਚੇ ਸਿੰਘ ਲੰਗਾਹ ਤੇ ਕੱਢ ਕੇ ਲਿਆਉਣੇ ਆ ਸਾਰਾ ਡਾਟਾ ਇਹਦਾ। ਤੇ ਪਹਿਲਾਂ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।